ਹੈਲੋ, ਹਾਂਜੀ, ਜੈ ਮਾਤਾ ਦੀ ਜੀ ਸਾਰਿਆਂ ਨੂੰ, ਸਾਰੀ YouTube family ਨੂੰ ਜੈ ਮਾਤਾ ਦੀ। ਮਾਤਾ ਰਾਣੀ ਸਾਹਿਬ ਤੇ ਮਿਹਰ ਕਰੇ। ਅੱਜ ਪਹਿਲਾ ਨਰਾਤਾ ਮਾਤਾ ਦਾ।
ਅੱਕੀ ਦੀ ਸੱਸ ਵਿਚਾਰੀ ਕਹਿੰਦੀ ਕਹਿੰਦੀ ਵੀ ਮੈਂ ਰਖਾਉਣੇ ਸੀਗੇ ਐਤਕੀ ਨਰਾਤੇ।
ਤੇ ਅਸੀਂ ਨਰਾਤੇ ਰੱਖੇ ਜੀ, ਰੱਖਦੇ ਹੁੰਨੇ ਆ। ਮੈਨੂੰ ਹੋ ਗਏ 2 ਸਾਲ ਹੋ ਗਏ ਮੈਨੂੰ ਰੱਖਦੀ ਨੂੰ ਮਾਤਾ ਦੇ ਨਰਾਤੇ।
ਵਿਚਾਰੀ ਨੇ ਸਾਰਾ ਸਮਾਨ ਲਿਆ ਰੱਖਿਆ ਸੀਗਾ।
ਤੇ ਮੈਨੂੰ ਮਾਤਾ ਨਾਲ ਬਹੁਤ ਪਿਆਰ ਆ ਦਿਲ ਤੋਂ, ਇਸ ਕਰਕੇ ਮੈਂ ਮਾਤਾ ਦੇ ਨਰਾਤੇ
ਤੇ ਕਹਿੰਦੀ ਵੀ ਮੈਂ ਨਰਾਤੇ ਰਖਾਉਣੇ ਸੀਗੇ। ਤੇ ਫਿਰ ਕਹਿੰਦੀ ਕਿ ਸਾਬੀ ਨੇ ਵੀ ਐਤਕੀ ਜਿੱਦ ਕਰ ਲਈ ਵੀ ਮੈਂ ਵੀ ਰਖਾਉਣੇ ਆ।
ਰੱਖੇ ਇਸ ਸਾਲ ਵੀ। ਠੀਕ ਹੈ ਜੀ, ਮਾਤਾ ਰਾਣੀ ਮਿਹਰ ਕਰੇ,
ਉਹਨਾਂ ਦੇ ਖੁਸ਼ ਉਹ ਹੁੰਦਾ ਗਾ, ਵਧੀਆ ਆਉਣਾ ਚੈਨ ਰਹਿੰਦੀ ਆ ਨਰਾਤਿਆਂ ਦੀ।
ਮਾਤਾ ਰਾਣੀ ਸਭ ਨੂੰ ਖੁਸ਼ੀਆਂ ਦੇਵੇ, ਹਰ ਘਰ 'ਚ ਖੁਸ਼ੀ ਲੈ ਕੇ ਆਵੇ ਮਾਤਾ ਰਾਣੀ।
ਤੇ ਹੁਣ ਐ ਲਾ ਲਾ ਵੀ 9 ਦਿਨ ਜੋਤਾਂ ਚੱਲਦੀਆਂ ਨੇ, ਚਾਲੂ ਹੋ ਗਿਆ ਹੁਣ ਦਿਨ ਰਾਤ ਜੋਤਾਂ ਚੱਲਣਗੀਆਂ ਤੇ ਮਾਤਾ ਦਾ ਰਹੂਗਾ ਪਹਿਰਾ।
ਠੀਕ ਹੈ ਜੀ,
ਤੇ ਮਾਤਾ ਊਂ ਵੀ ਰੰਗ ਭਾਗ ਲਾ ਦਿੰਦੀ ਹੈ।
ਦੇਖੋ ਜੀ ਮਾਤਾ ਰਾਣੀ
ਹੋਰ ਚੰਗਾ।
ਉੱਥੇ ਆ ਸਾਡੇ ਉੱਥੇ ਸਰਦੂਲਗੜ੍ਹ ਆ
ਆ ਲਾਈ ਸੀ ਮਾਤਾ ਦੀ ਆਪਾਂ ਖੇਤੀ,
ਚਾਚੇ ਗਾਂਗੇ ਕੇ
ਕਾਜੂ ਨੂੰ ਫਲ ਪਾ ਦੀ ਭੈਣ।
ਤੇ ਆਹ ਗਾ ਖਾਣ ਪੀਣ ਵਾਲਾ ਸਮਾਨ।
ਉਹ ਰੱਖਤਾ ਫੜ ਕੇ ਮੈਂ ਕੱਢ ਕੇ ਜੋੜਾ ਉਹਦੇ।
ਠੀਕ ਹੈ ਜੀ,
ਮੈਂ ਨਾ ਲਿਆਉਂਗੀ ਕੱਲ।
ਹਾਂ, ਫੇਰ
ਕੀ ਕਰੀ ਜਾਂਦੇ ਆਪਾਂ?
ਮਾਤਾ ਵਿਚਾਰੀ।
ਨਾਰੀਅਲ ਛਿੱਲੀ ਉਹ ਕਰੀ ਜਾਂਦੇ ਆਪਣੇ ਸ਼ੈਂਟ।
ਮੈਂ ਸ਼ੈਂਟ ਉਹ ਕਰੀ ਜਾਂਦੀ ਹੈਗੀ, ਸ਼ੈਂਟ ਹੀ ਨਹੀਂ ਖੁੱਲ ਰਿਹਾ ਆਪਣੇ ਤੋਂ।
ਸ਼ੈਂਟ ਨਹੀਂ ਖੁੱਲਿਆ ਜੀ, ਸੀਸੀ ਨਹੀਂ ਖੁੱਲੀ ਸ਼ੈਂਟ ਦੀ। ਮੈਂ ਉਹੀ ਪੈਪ ਜੀ ਨਾਲ ਛਿੜਕਤਾ ਸੀਗਾ ਕਿਰਾ ਮਾਤਾ ਤੇ।
ਇਹ ਕੁੱਤਾ ਜਾਣੇ।
ਪਤਾ ਨਹੀਂ ਕਾਹਤੋਂ ਨਹੀਂ ਖੁੱਲ ਰਿਹਾ।
ਇਹਦੇ ਨਾਲ ਡਾਟਾ ਜਾਗਾ ਮੈਨੂੰ ਐ ਸੀ।
ਇਹ ਨਾਟ ਨਾਟੀ ਦਾ ਕੋਲ ਤੇ ਨਹੀਂ ਨਾਟੀ ਦਾ।
ਹੂੰ।
ਨਾਟ ਕੋਲ।
ਇਹ ਬਾਈ ਸੀਰੇ ਤੋਂ ਖਲਾ ਆਪਣੇ ਜਾਂ ਤਾਂ ਬਾਈ ਸੀਰੇ ਤੋਂ ਖਲਾ ਜਾ ਬਾਈ ਕਾਲਾ ਉਧਰ।
ਨਾ ਆਈ ਅਗਲਾ ਤੈਨੂੰ ਨਹੀਂ ਪਤਾ ਹੈਗਾ ਕਿ ਅਗਲਾ ਨਹਾ ਧੋ ਕੇ ਆਪਾਂ ਤਾਂ ਹੁਣ ਅਗਲਾ ਸੌ ਦਾਰੂ ਪੀਂਦੇ ਨੇ ਉਹ ਤਾਂ ਹੱਥਾਂ ਨੇ ਰਹਿਣ ਦੇ, ਆਏ ਨਹੀਂ ਆਪਾਂ ਉਹ ਕਰਦੇ ਹੈਗੇ ਗੇ।
ਹਾਂ ਸਹੀ ਸਹੀ, ਹਾਂ ਹਾਂ ਸਹੀ ਵੀ ਸਹੀ ਹੈਗਾ।
ਆਪਣੇ ਸਿਰੇ ਤੇ ਖਲਾ ਦੇਣਾ।
ਬਾਈ ਵਗ ਗਿਆ, ਭੁੱਲ ਗਈ ਮੈਂ ਅੱਗੇ।
ਆਹੋ ਤੋਂ ਖੜਵਾ ਲੈਂਦੇ ਤੜਕੇ, ਬਸ ਭੁੱਲ ਗਏ ਉਹ ਨਹਾ ਕੇ ਅੱਜ ਸੁਨੇਹਾ ਗਿਆ ਗਾ,
ਬਾਈ ਨਹਾ ਧੋ ਕੇ ਗਿਆ ਸੀ, ਭੁੱਲ ਗਏ।
ਚੱਲ ਫਿਰ ਕਰ ਦੇ।
ਮੱਥਾ ਟੇਕ ਕੇ ਗਿਆ ਗਾ ਉਹ ਨਹਾ ਕੇ ਵਧੀਆ।
ਹੋਰ
ਤੇ ਮਾਤਾ ਵਿਚਾਰੀ ਗਾਹਾਂ ਨੂੰ ਮਾਤਾ ਮੇਰਾ ਪੁੱਤ ਲੱਗ ਜੇ,
ਘਰੇ ਵਧੀਆ ਟਿਕੇ।
ਨੌਕਰੀ ਲੱਗ ਜੇ ਤੇ ਘਰੇ ਟਿਕ ਟਿਕ ਜੇ, ਸਾਖੇ ਲੱਗਣ ਲੱਗ ਜੇ, ਆਪਾਂ ਇਦੋਂ ਵੀ ਵਧੀਆ ਕਰਾਂਗੇ ਗਾਹਾਂ ਨੂੰ।
ਹਾਂ।
ਤੇ ਖੈਰ ਸੁੱਖ ਰੱਖ ਮਾਤਾ, ਤੇ ਮੇਰੇ ਦੋਨੇ ਮੁੰਡੇ ਵਿਚਾਰੇ ਕਿੱਤੇ ਲੱਗ ਜਾਣ, ਵਧੀਆ ਘਰ-ਬਾਰ ਬਣ ਗਿਆ ਗਾ, ਵਧੀਆ ਅਮਨਾ ਚੈਨ ਰਹੇ, ਮਾੜੀ ਸੰਗਤ ਤੋਂ ਬਚੇ ਰਹਿਣ ਵਿਚਾਰੇ।
ਛਿੱਪੀ ਨੂੰ ਫੋਨ ਕਰਿਆ?
ਅੱਜ ਕਹਿੰਦਾ ਤਾਂ ਹੈਗਾ ਗਾ, ਹੁਣ ਰਵਿੰਦਰ ਨੂੰ ਕਹਿੰਦਾ ਸੀਗਾ।
ਅੱਜ ਭੂਆ ਨੇ ਫੋਨ ਨਹੀਂ ਕਰਿਆ।
ਉਹ ਐ ਸੀ ਜਦੋਂ ਉਹਨੇ ਫੋਨ ਮੈਂ ਲਾ ਲਿਆ ਬਾਗੀ ਉਹ ਮੈਂ ਫੋਨ ਉਹਦਾ ਲਾ ਲਿਆ ਤੇ ਮੈਂ ਕਿਰਨਾਂ ਵਿੱਚ ਬੋਲੀ ਜਾਂਦੀ ਸੀ, ਉਹਦਾ ਫੋਨ ਮੈਂ ਊਂ ਉਹ ਕਰਤਾ ਸੀਗਾ ਵੀ ਉਹਨੂੰ ਸੁਣਿਆ ਨਹੀਂ ਹੈਗਾ, ਮੇਰੇ ਭੂਆ ਬੋਲੀ ਜਾਂਦੀ ਹੈ।
ਉਧਰ ਦਾ ਸਪੀਕਰ ਤੇ ਭੈਣ ਦਾ ਸੀ ਫੋਨ ਕਿਰਨਾਂ ਦਾ, ਉਧਰੋਂ ਮੈਂ ਆਹ ਕਰ ਰੱਖਿਆ ਸੀ ਸਪੀਕਰ ਤੇ ਜਿਹੜੇ ਤੇ ਛੀਪੇ ਵਾਲੇ ਚੱਲੀ ਜਾਂਦਾ ਸੀ ਨਾ, ਤਾਂ ਕਰਕੇ ਆਵਾਜ਼ ਨਹੀਂ ਸੁਣੀ ਮਾਸੀ ਨੇ।
ਹਾਂ, ਉਹਨੂੰ ਆਵਾਜ਼ ਨਹੀਂ ਗਈ ਹੈਗੀ।
ਆ ਕਮਲ ਨੂੰ ਬੰਨ੍ਹਦੀ ਨਹੀਂ ਹੈਗੀ ਤੂੰ ਕਿਸੇ ਨੂੰ।
ਬੰਨੂ।
ਬੰਨਾਂਗੇ ਮਾਸੀ, ਮੈਂ ਤਾਂ ਮਹਿੰਦੀ ਲਾਉਣੀ ਸੀ, ਮੈਂ ਤਾਂ ਤਾਂ ਨਹੀਂ ਬੰਨੀ ਹਲੇ ਤੱਕ।
ਤੂੰ ਮਹਿੰਦੀ ਲਾ ਲਾ ਫਿਰ ਹੁਣ ਬੈਠ ਬੈਠ।
ਬੰਨ ਲਾਂਗੇ, ਮੈਨੂੰ ਲਾਉਣੀ ਨਹੀਂ ਆਉਂਦੀ, ਲਵਾਉਣੀ ਆ ਕਿਸੇ ਤੋਂ,
ਇਹ ਕਹਿੰਦੀ ਮੈਂ ਡਿਜ਼ਾਈਨ ਵਾਲੀ ਲਵਾਉਣੀ ਆ।
ਕਿੱਥੋਂ ਲਵਾਈ?
ਲਵਾਉਣੀ ਆ ਕਿਸੇ ਤੋਂ, ਦੇਖਦੀ ਆ ਕਿਸੇ ਨੂੰ।
ਮੈਂ ਹੌਸਲਾ ਨੂੰ ਸੱਦ ਕੇ ਲਾਉਣੀ ਆ ਬਿੰਗੀ ਵਧੀਆ ਲਾ ਦੂਗੀ।
ਭੈਣ ਕਹਿੰਦੀ ਹੋਈ ਚਲਣ ਸੱਦ ਲਿਆਉਂਗੀ, ਮੋਬਾਈਲ ਤੋਂ ਦੇਖ ਕੇ ਲਾ ਦੂਗੀ ਉਹ।
ਦਿਨੇ ਨਾ।
ਦਿਨੇ ਲਵਾ ਲਾਂਗੇ।
ਦਿਨੇ ਲਾ ਲਾਂਗੇ, ਹੁਣ ਤਾਂ ਕੋਈ ਨਾ, ਹੁਣ ਤਾਂ ਸਾਰਾ ਕੁਝ ਹੋ ਗਿਆ ਮਾਤਾ ਦਾ ਫਿਰ।
ਨਾ ਉਹ ਰੋਣ ਨਾ ਲੱਗ
ਦਿਨੇ ਲਾ ਲਾਂਗੇ, ਕੋਈ ਨਾ ਇਹ ਤਾਂ।
ਬੈਠੀ ਆ ਉੱਥੇ।
ਅੱਛਾ, ਕਿੱਥੇ ਬੈਠੀ ਹੈ?
ਬੈਠਾ ਤੇ ਬੈਠੀ ਆ ਦੀ ਵੱਡੀ ਮੰਮਾ ਕੋਲ ਜਾਣਾ, ਮੈਂ ਕਿਹਾ ਤਾਂ ਕੰਮ ਕਰੀ ਜਾਂਦੀ ਆ। ਵੱਡੇ ਸੂਏ ਨਾਲ ਕਰੀ ਮੋਰੀ ਉਹਦੀ। ਇਹ ਵਿੱਚ ਫੁੱਲੀ ਜਾਂਦੇ ਨੇ।
ਇਹ ਮਾਤਾ ਵਾਲਾ ਫਿਰ।
ਇਹ ਐਂ ਹੁੰਦਾ ਮਾਸੀ, ਇਹ ਸਪੈਸ਼ਲੀ ਜੋਤਾਂ ਵਾਲਾ ਹੁੰਦਾ ਇਹ।
ਪਰ ਜਿਹੜਾ ਲੱਗ ਗਿਆ ਲੱਗ ਗਿਆ, ਬਾਕੀ ਸੀ ਫੇਰ ਨੇ ਬਈ ਕੀ ਕੀਤਾ।
ਹਾਂ, ਸ਼ੀਪੀ ਛਿੜਕ ਕੇ ਲਾ ਜਾ ਕਰੇ, ਬੰਦ ਹੋ ਜਾਂਦਾ।
ਸੀਪੀ ਛਿੜਕ ਲਿਆ ਕਰੇ, ਰਵੀ ਛਿੜਕ ਲਿਆ ਕਰੇ।
ਦੇਖੋ,
ਮਾਤਾ ਵਾਲਾ ਸੈਂਟ ਛਿੜਕ ਕੇ ਜਾਂਦੇ ਆ, ਫੁੱਲਾਂ ਦੀ ਖੁਸ਼ਬੂ ਆਉਂਦੀ ਆ ਚ।
ਹਾਂ, ਇਹ ਸਪੈਸ਼ਲ ਜੋਤਾਂ ਵਾਲਾ ਹੀ ਹੁੰਦਾ ਮਾਸੀ ਇਹ।
ਅੱਜ ਮੇਰੇ ਚਿੱਤ ਲੋਟ ਆ। ਉਹ ਕਹਿੰਦਾ ਹੁਣ ਟੈਸਟ ਲਿਖ ਕੇ ਦਿੱਤੇ ਆ, ਕਹਿੰਦਾ ਟੈਸਟ 180 ਬਲੱਡ ਵਧ ਗਿਆ।
ਸ਼ੁਕਰ, ਚਲੋ ਵਧੀਆ ਮਾਸੀ। ਹਾਂ, ਫੇਰ ਫੇਰ
ਵਿੱਕੀ ਦਾ ਤੇ ਤੇ ਵਧਿਆ, ਵਿੱਕੀ ਦਾ ਛੰਡ ਕੇ ਇਹ
ਕਿਵੇਂ?
ਜਾਂ ਫੇਰ ਦੱਸੋ ਤਾਂ।
ਚੁੱਪ।
ਹਾਂ, ਚੱਲ ਇਹ ਵੀਡੀਓ ਸਭ ਕੋਲੇ ਜਾਂਦੀ ਹੈ, ਉਹ ਵੀ ਦੇਖਦੀ ਹੱਥ ਨਹੀਂ ਨਾ ਮੇਰੀ ਵੀਡੀਓ।
ਹਾਂ। ਕੌਣ? ਉਹ ਤਾਂ ਖਰਾਬ ਹੋ ਜਾਂਦਾ।
ਦੇਖਦੇ ਆ।
ਮੈਂ ਤਾਂ ਰਾਜੂ ਦਾ ਨੰਬਰ ਲੈਣਾ ਸੀ, ਕਹਿੰਦੇ ਦਿਓਰ ਨੂੰ ਵੀ ਕੁੜੀ ਦਾ ਪਤਾ।